ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਨਾਲ ਇਤਿਹਾਸ ਦੇ ਕੁਝ ਕੁ ਨੁਕਤੇ, ਜਿਨ੍ਹਾਂ ਦੀ ਰੈਲੇਵੈਂਸੀ ਅੱਜ ਦੇ ਦਿਨਾਂ ਦੇ ਵਿੱਚ ਵੀ ਬਣਦੀ ਆ, ਮੈਂ ਉਹ ਨੁਕਤੇ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਇਹ ਅਕਸਰ ਕਿਹਾ ਜਾਂਦਾ ਕਿ ਜਿਹੜਾ ਇਤਿਹਾਸ ਹੈ ਦੁਹਰਾਉਂਦਾ ਹੈ, ਹਿਸਟਰੀ ਰਿਪੀਟਸ ਇਟਸੈਲਫ, ਤੇ ਉਹੀ ਵਾਕਿਆਤ ਕਈ ਵਾਰੀ ਉਹੋ ਜਿਹੇ ਬਣ ਜਾਂਦੀ, ਸਿਚੁਏਸ਼ਨ ਬਣ ਜਾਂਦੀ ਆ ਕਿ ਬੰਦੇ ਨੂੰ ਇੱਦਾਂ ਲੱਗਣ ਲੱਗ ਜਾਂਦਾ ਕਿ ਇਹ ਕੁਝ ਪਹਿਲਾਂ ਵੀ ਹੋਇਆ। ਤੇ ਇਸੇ ਕਰਕੇ ਇਸ ਕਹਾਵਤ ਨੇ ਜਨਮ ਲਿਆ ਕਿ ਇਹ ਬਾਰ-ਬਾਰ ਹੁੰਦਾ, ਇਹ ਵਰਤਾਰੇ ਬਾਰ-ਬਾਰ ਵਾਪਰਦੇ ਆ, ਅੱਜ ਦੇ ਸਮੇਂ ਦੇ ਵਿੱਚ ਵੀ ਔਰ ਪੁਰਾਤਨ ਸਮੇਂ ਦੇ ਵਿੱਚ ਵੀ। ਜੇਕਰ ਸਿੱਖ ਕੌਮ ਦੇ ਨਾਲ ਸੰਬੰਧਿਤ ਅਸੀਂ ਦੋ ਕੁ ਗੱਲਾਂ ਵੱਲ ਵਿਚਾਰ ਧਿਆਨ ਦਈਏ ਆਪਾਂ, ਤੇ ਸਾਡਾ ਇਤਿਹਾਸ ਬਹੁਤ ਵੱਡਾ ਪਰ ਬਹੁਤ ਪੁਰਾਣਾ ਨਹੀਂ, ਕਿਉਂਕਿ ਸਿੱਖ ਕੌਮ ਦੀ 556 ਸਾਲ ਆਪਾਂ ਐਤਕੀਂ ਮਨਾ ਰਹੇ ਹਾਂ। ਤੇ ਇਸ ਕਰਕੇ ਜੇ ਆਪਾਂ ਇਤਿਹਾਸ ਦੇ ਵਿੱਚ ਵੇਖੀਏ ਤਾਂ ਦੋ ਘੇਰੇ ਪੰਥ ਨੂੰ ਜਦੋਂ ਪਏ ਨੇ, ਮੈਂ ਉਹਨਾਂ ਦਾ ਜ਼ਿਕਰ ਕਰਨਾ ਚਾਹਾਂਗਾ। ਇੱਕ ਹੈ 1704 ਦੇ ਵਿੱਚ ਅਨੰਦਪੁਰ ਸਾਹਿਬ ਨੂੰ ਦਸਮ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਸਿੱਖ ਪੰਥ ਨੂੰ ਹਕੂਮਤਾਂ ਦੇ ਵੱਲੋਂ, ਉਸ ਵੇਲੇ ਦੀ ਹਕੂਮਤ ਜਿਹੜੀ ਕਿ ਪਹਾੜੀ ਰਾਜਿਆਂ ਦੀ ਸਾਂਝੀ ਹੈ ਅਤੇ ਨਾਲ ਹੀ ਮੁਗਲ ਹਕੂਮਤ ਦਾ ਵੀ ਸਹਿਯੋਗ ਲਿਆ ਹੋਇਆ, ਉਹਨਾਂ ਨੇ ਅਨੰਦਪੁਰ ਸਾਹਿਬ ਨੂੰ ਔਰ 7 ਮਹੀਨੇ ਦੇ ਕਰੀਬ ਇਹ ਘੇਰਾ ਪਾਈ ਰੱਖਿਆ। ਉਸ ਘੇਰੇ ਦੇ ਵਿੱਚ ਪੰਥ ਨੇ ਜਿਹੜਾ ਟਾਕਰਾ ਕੀਤਾ, ਆਪਾਂ ਇਤਿਹਾਸ ਤੋਂ ਸਾਰਾ ਜਾਣਦੇ ਹਾਂ। ਪਰ ਜਿਹੜਾ ਨੁਕਤਾ ਤੁਹਾਡੇ ਨਾਲ ਮੈਂ ਸਾਂਝਾ ਕਰਨਾ ਚਾਹੁੰਦਾ, ਉਹ ਇਹ ਆ ਕਿ ਉਸ ਘੇਰੇ ਦੇ ਵਿੱਚ ਸਾਡਾ ਜਿਹੜਾ ਹਕੂਮਤਾਂ ਨੇ ਘੇਰਾ ਪਾ ਕੇ ਰਾਸ਼ਨ ਅੰਦਰ ਆਉਣਾ ਜਾਣਾ, ਪਾਣੀ ਤੱਕ, ਕੋਈ ਹੋਰ ਰੋਟੀ ਪਦਾਰਥ ਕੋਈ ਵੀ ਜਾਣੇ, ਸਾਰੇ ਬੰਦ ਕਰ ਦਿੱਤੇ ਸੀ। ਅਤੇ ਅਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ ਜਿਹੜੀ ਸਮੱਗਰੀ ਸੀ ਖਾਣ ਪੀਣ ਦੀ, ਜਦੋਂ ਸਾਰਾ ਰਾਸ਼ਨ ਮੁੱਕ ਗਿਆ, ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਦਰਖਤਾਂ ਦੇ ਪੱਤੇ ਤੱਕ ਵੀ ਭੁੱਖ ਦੇ ਤੋੜੇ ਸਿੰਘਾਂ ਨੇ ਖਾਧੇ। ਤੇ ਉਸ ਤੋਂ ਬਾਅਦ ਇਹ ਵੀ ਜ਼ਿਕਰ ਆਉਂਦਾ ਹੈ ਕਿ ਸ਼ਾਇਦ ਆਪਣੇ ਘੋੜੇ ਵੀ ਵੱਢ ਕੇ, ਹਾਲਾਂਕਿ ਸਾਰੇ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹਰ ਜਗ੍ਹਾ ਕਿ ਸਿਪਾਹੀ ਨੂੰ ਆਪਣਾ ਘੋੜਾ ਆਪਣੇ ਪਰਿਵਾਰਕ ਮੈਂਬਰਾਂ ਤੋਂ ਵੀ ਜ਼ਿਆਦਾ ਪਿਆਰਾ ਹੁੰਦਾ ਹੈ। ਸੋ ਇਤਿਹਾਸ ਦੇ ਵਿੱਚ ਇਹ ਸਪਸ਼ਟ ਨਹੀਂ, ਪਰ ਇਹ ਵੇਰਵਾ ਮਿਲਦਾ ਹੈ ਕਿ ਆਪਣੇ ਘੋੜੇ ਤੱਕ ਵੀ ਉਹਨਾਂ ਨੇ ਮਾਰ ਕੇ ਖਾਧੇ, ਕਿਉਂਕਿ ਹਕੂਮਤ ਦੇ ਜ਼ਬਰ ਦਾ ਟਾਕਰਾ ਕਰਨਾ ਅਤੀ ਜ਼ਰੂਰੀ ਸੀ ਅਤੇ ਜਦੋਂ ਹੋਰ ਕੋਈ ਖਾਣ ਨੂੰ ਨਹੀਂ ਬਚਿਆ ਤਾਂ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਲੰਘਣਾ ਪਿਆ। ਇਹ ਹੈ ਪਹਿਲੀ ਘਟਨਾ। ਦੂਜੀ ਘਟਨਾ ਜਿਹੜੀ ਹੈ ਉਹ 1715-16 ਦੀ ਆ, ਜਿਹਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੇ, ਕਹਿ ਲਈਏ ਉਹ ਪਿੰਡ ਸੀ ਛੋਟਾ ਜਿਹਾ, ਛੋਟੀ ਜਿਹੀ ਗੜ੍ਹੀ ਆ ਉੱਥੇ, ਉਸ ਗੜ੍ਹੀ ਦੇ ਵਿੱਚ ਉਹਨਾਂ ਨੇ ਮੁਗਲ ਹਕੂਮਤ ਨੇ ਘੇਰਾ ਪਾ ਲਿਆ ਤੇ ਉਹ ਘੇਰਾ ਵੀ 7-8 ਮਹੀਨੇ ਲੰਬਾ ਚੱਲਿਆ ਤੇ ਇਹੀ ਕੁਝ ਉੱਥੇ ਵਾਪਰਿਆ। ਉਸ ਘੇਰੇ ਦੇ ਵਿੱਚ ਵੀ ਸਿੰਘਾਂ ਨੇ, ਦੱਸਦੇ ਨੇ ਕਿ ਆਪਣੇ ਜਿਹੜੇ ਪਿਆਰੇ ਆ ਘੋੜਿਆਂ ਦਾ ਮਾਸ ਵੀ ਉਹਨਾਂ ਨੂੰ ਮਜਬੂਰੀ ਵਸ ਖਾਣਾ ਪਿਆ ਔਰ ਅਖੀਰ ਦੇ ਵਿੱਚ ਤਾਂ ਇੱਦਾਂ ਵੀ ਤੱਕ ਹੈ ਕਿ ਮਿੱਟੀ ਤੱਕ ਨੌਬਤ ਆ ਗਈ ਸੀ। ਅੱਛਾ, ਠੀਕ ਹੈ, ਸਾਨੂੰ ਪਤਾ ਕਿ ਖਾਧੀ ਨਹੀਂ ਜਾ ਸਕਦੀ, ਪਰ ਦਰਖਤਾਂ ਦੇ ਪੱਤੇ ਜਾਂ ਕਹਿਣ ਦਾ ਭਾਵ ਕਹਿ ਲਈਏ ਵੀ ਜੋ ਵੀ ਹੱਥ ਆਇਆ ਉਹਨਾਂ ਨੇ ਖਾ ਕੇ ਸਰਵਾਈਵ ਕਰਨਾ ਚਾਹਿਆ, ਪਰ ਅਖੀਰ ਨੂੰ ਫੜੇ ਗਏ।
ਹੁਣ ਇਹ ਘਟਨਾ, ਇੱਕ ਜਿਹੜਾ ਇਹਦਾ ਸੰਬੰਧ ਆ, ਇਹ ਇਸ ਵਕਤ ਦੇ ਨਾਲ ਜੁੜਦਾ ਆ ਕਿ ਜਦੋਂ ਇਹ ਉਹ ਵਕਤ ਸੀ ਜਦੋਂ ਬੰਦਾ ਸਿੰਘ ਬਹਾਦਰ ਗੁਰਦਾਸ ਨੰਗਲ ਦੇ ਕਿਲ੍ਹੇ ਦੇ ਵਿੱਚ ਕੈਦ ਹੋਇਆ। ਬੰਦਾ ਸਿੰਘ ਬਹਾਦਰ ਦੇ ਨਾਲ ਸੰਬੰਧਿਤ ਕੁਝ ਸਵਾਲ ਮੈਂ ਪੰਥ ਦੇ ਸਾਹਮਣੇ ਰੱਖਣੇ ਨੇ, ਉਹਨਾਂ ਦਾ ਜਵਾਬ ਦੇਣਾ ਬਣਦਾ, ਲੱਭਣਾ ਬਣਦਾ। ਬੰਦਾ ਸਿੰਘ ਬਹਾਦਰ ਨੂੰ ਦਸਮ ਪਾਤਸ਼ਾਹ ਜੀ ਨੇ ਆਪ ਪੰਥ ਦਾ ਜਥੇਦਾਰ, ਉਹਨੂੰ ਰਾਜਨੀਤਿਕ ਸ਼ਕਤੀ ਦਾ ਕਮਾਂਡਰ ਜਰਨੈਲ ਬਣਾ ਕੇ ਭੇਜਿਆ। ਉਹਨੂੰ ਨਿਸ਼ਾਨ ਸਾਹਿਬ ਦੀ ਬਖਸ਼ਿਸ਼ ਕੀਤੀ, ਨਗਾਰਾ ਸਾਹਿਬ ਦੀ ਬਖਸ਼ਿਸ਼ ਕੀਤੀ ਆ, ਨਾਲ ਉਹਦੇ ਸਿੰਘ ਵੀ ਭੇਜੇ ਨੇ, ਉਹਦੀ ਕੌਂਸਲ ਬਣਾ ਕੇ ਇੱਕ ਤਰ੍ਹਾਂ ਨਾਲ ਭੇਜੀ ਸਲਾਹ ਮਸ਼ਵਰੇ ਕਰਨ ਦੇ ਵਾਸਤੇ। ਤੇ ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਦਾ ਪਾਤਰ ਪੰਜਾਬ ਦੇ ਵਿੱਚ ਇਸ ਨੇ ਪੰਥ ਦੇ ਲਈ, ਜਿਹੜੀ ਕਿ ਉਸ ਵਕਤ ਇੱਕ ਏਡੀ ਨਮੋਸ਼ੀ ਦੀ ਘੜੀ ਸੀ ਕਿ ਦਸਮ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀ ਔਰ ਪੰਜਾਬ ਦੇ ਵਿੱਚ ਅਨੰਦਪੁਰ ਸਾਹਿਬ ਦਾ ਉਜਾੜਾ ਤੇ ਬੜਾ ਕੁਝ ਤਾਜ਼ਾ ਤਾਜ਼ਾ ਹੋ ਕੇ ਹਟਿਆ ਸੀ। ਤੇ ਬੰਦਾ ਸਿੰਘ ਬਹਾਦਰ ਨੇ ਉਹ ਸਾਰੇ ਬਦਲੇ ਨੇ ਉਹ ਗਿਣ ਗਿਣ ਕੇ ਲਏ। ਸਰਹੰਦ ਦੀ ਇੱਟ ਇੱਟ ਉਹਨੇ ਖਿਲਾਰੀ। ਸੂਬਾ ਵਜ਼ੀਦ ਖਾਨ ਦੀ ਗਰਦਨ ਤੇ ਪੈਰ ਰੱਖ ਕੇ ਪੁੱਛਿਆ ਕਿ ਤੂੰ ਜੋ ਵਧੀਕੀਆਂ ਕੀਤੀਆਂ, ਹੁਣ ਉਹਦਾ ਫਲ ਤੈਨੂੰ ਦੇਣਾ ਪੈਣਾ। ਉਸੇ ਜੰਡ ਦੇ ਦਰਖਤ ਦੇ ਨਾਲ ਬੰਦਾ ਸਿੰਘ ਬਹਾਦਰ ਨੂੰ ਲਟਕਾ ਕੇ ਮਾਰਿਆ, ਘੋੜਿਆਂ ਮਗਰ ਬੰਨ੍ਹ ਕੇ ਘਸੀਟਿਆ ਗਿਆ। ਸਰਹੰਦ ਦੇ ਉੱਤੇ ਲੋਹੇ ਦਾ ਸੁਹਾਗਾ ਕਹਿ ਲਈਏ, ਜਿਸ ਤਰ੍ਹਾਂ ਸ਼ਬਦ ਵਰਤਦੇ ਹੁੰਦੇ ਨੇ ਵੀ ਤਬਾਹ ਕਰਕੇ ਰੱਖ ਦਿੱਤੀ। ਬੇਸ਼ੱਕ ਸਰਹੰਦ ਸ਼ਹਿਰ ਨਹੀਂ, ਲੇਕਿਨ ਹਕੂਮਤ। ਤੇ ਇਹਨਾਂ ਵੇਲਿਆਂ ਦੇ ਵਿੱਚ ਜੇ ਦਸਮ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਲੈ ਕੇ ਜਿਹੜਾ ਜਰਨੈਲ ਆਇਆ ਹੋਵੇ, ਸ਼ਹਾਦਤ ਦੇ ਸਮੇਂ ਉਸ ਜਰਨੈਲ ਨੇ ਹੱਸ ਹੱਸ ਕੇ ਆਪਣੀ ਅਤੇ ਆਪਣੇ 4 ਸਾਲ ਦੇ ਬੱਚੇ ਦਾ ਕਲੇਜਾ ਮੂੰਹ ਵਿੱਚ ਪਵਾ ਲਿਆ ਹੋਵੇ, ਉਹ ਤਸੀਹੇ ਝੱਲੇ ਹੋਣ ਜਿਨ੍ਹਾਂ ਦਾ ਵੇਰਵਾ ਇਤਿਹਾਸ ਦੇ ਵਿੱਚ ਬੜਾ ਘੱਟ ਮਿਲਦਾ ਹੈ। ਸੋ ਇੰਨਾ ਕੁਝ ਆਪਣੀਆਂ ਅੱਖਾਂ ਦੇ ਸਾਹਮਣੇ 700 ਦੇ ਕਰੀਬ ਉਹਦੇ ਜਿਹੜੇ ਸਿੱਖ ਸਨ, ਉਹ ਸ਼ਹੀਦ ਹੋਏ ਅੱਖਾਂ ਦੇ ਸਾਹਮਣੇ। ਹਕੀਕਤ ਸਿੰਘ ਵਰਗਿਆਂ ਨੇ ਆਪਣੀ ਮਾਤਾ ਨੂੰ ਜਾ ਕੇ ਇਹ ਮੰਨਣੋਂ ਇਨਕਾਰ ਕਰ ਦਿੱਤਾ ਕਿ ਮੇਰੀ ਮਾਂ ਝੂਠ ਬੋਲਦੀ ਹੈ, ਮੈਂ ਸਿੱਖ ਹਾਂ। ਇਹੋ ਜਿਹਾ ਜਰਨੈਲ, ਕੀ ਉਹ ਜਰਨੈਲ ਗੁਰੂ ਸਾਹਿਬ ਦੇ ਹੁਕਮਾਂ ਤੋਂ ਮੁਨਕਰ ਹੋ ਸਕਦਾ? ਤੁਹਾਡੀ ਆਤਮਾ ਕੀ ਕਹਿੰਦੀ ਹੈ? ਤੇ ਅਸੀਂ ਕਿਉਂ ਫਿਰ 200 ਸਾਲ ਇਹ ਪ੍ਰਚਾਰਦੇ ਰਹੇ ਹਾਂ ਕਿ ਬੰਦਾ ਸਿੰਘ ਬਹਾਦਰ ਆਪ ਗੁਰੂ ਬਣ ਗਿਆ ਸੀ, ਉਹ ਤਖਤ ਲਾ ਕੇ ਬੈਠਣ ਲੱਗ ਪਿਆ ਸੀ, ਉਹ ਇਹ ਕਰਦਾ ਸੀ, ਉਹ ਆਹ ਕਰਦਾ ਸੀ, ਗੁਰੂ ਸਾਹਿਬ ਨੇ ਵਿਆਹ ਕਰਾਉਣ ਲਈ ਨਹੀਂ ਸੀ ਕਿਹਾ, ਉਹਨੇ ਦੋ ਵਿਆਹ ਕਰਵਾ ਲਏ। ਆਪ ਨੂੰ ਪਤਾ ਕਿ ਸਿੱਖੀ ਦੇ ਵਿੱਚ ਇਹ ਗੱਲਾਂ ਨਹੀਂ, ਲੇਕਿਨ ਫਿਰ ਵੀ ਆਪਾਂ ਕੀਤੀਆਂ। ਹੁਣ ਜਾ ਕੇ ਇਹ ਧੁੰਦ ਜਿਹੜੀ ਆ ਸਪਸ਼ਟ ਹੋਈ ਹੈ ਤਾਂ ਜਾ ਕੇ ਬੰਦਾ ਸਿੰਘ ਬਹਾਦਰ ਦਾ ਥੋੜ੍ਹਾ ਜਿਹਾ ਸਤਿਕਾਰ ਬਹਾਲ ਹੋਇਆ। ਨਹੀਂ ਤੇ ਆਪਾਂ ਉਸ ਏਡੇ ਵੱਡੇ ਜਰਨੈਲ ਨੂੰ, ਏਡੇ ਵੱਡੇ ਪੰਥ ਦੇ ਟੁਕੜੇ ਨੂੰ, ਜਿਗਰ ਦੇ ਟੁਕੜੇ ਨੂੰ ਆਪਾਂ ਸਤਿਕਾਰ ਵੀ ਨਹੀਂ ਵੇਖ ਸਕੇ। ਇਹ ਸਾਡਾ ਉਹ ਪੰਥ ਹੈ। ਔਰ ਜਦੋਂ ਗੁਰਦਾਸ ਨੰਗਲ ਦੀ ਗੜ੍ਹੀ ਨੂੰ ਘੇਰਾ ਪਿਆ ਹੋਇਆ ਸੀ ਤੇ ਭੁੱਖ ਦੇ ਸਤਾਏ ਹੋਏ ਇੰਨਾ ਨਿਰਬਲ ਤੇ ਨਿਤਾਣੇ ਹੋ ਚੁੱਕੇ ਸਨ ਕਿ ਸਿੰਘਾਂ ਤੋਂ ਆਪਣੀਆਂ ਤਲਵਾਰਾਂ ਵੀ ਚੁੱਕੀਆਂ ਨਹੀਂ ਸੀ ਜਾ ਸਕਦੀਆਂ।
ਜਦੋਂ ਗੁਰਦਾਸ ਨੰਗਲ ਦੀ ਗੜ੍ਹੀ ਦਾ ਦਰਵਾਜ਼ਾ ਤੋੜ ਕੇ ਜਿਹੜੇ ਉਹ ਤਾਤਾਰ ਫੌਜਾਂ ਦਾ ਟੋਲਾ ਸੀ ਜਿਹੜਾ ਅਬਦੁਲ ਸਮਦ ਖਾਂਦੀਆਂ ਦਾ, ਤੇ ਉਹਨੇ ਜਾ ਕੇ ਕਮਰੇ ਦੇ ਵਿੱਚ, ਕਹਿੰਦੇ ਨੇ ਬੰਦਾ ਸਿੰਘ ਬਹਾਦਰ ਇੱਕ ਥੱਲੇ ਦਰੀ ਵਿਛਾ ਕੇ ਉਹਦੇ ਉੱਤੇ ਗੁੱਛਾ ਮੁੱਛਾ ਹੋਇਆ ਹੱਡੀਆਂ ਦੀ ਇੱਕ ਮੁੱਠ, ਗੋਡੇ ਠੋਡੀ ਤੱਕ ਇਕੱਠੇ ਕੀਤੇ ਹੋਏ ਉੱਥੇ ਪਿਆ ਸੀ ਤੇ ਉੱਥੋਂ ਜਾ ਕੇ ਉਹਨੂੰ ਗ੍ਰਿਫਤਾਰ ਕਰ ਲਿਆ। ਇਹ ਭੁੱਖ ਦੇ ਨਤਾਣਿਆਂ ਦਾ ਹਾਲ ਹੁੰਦਾ ਹੈ। ਤੇ ਉਸ ਵੇਲੇ ਜਿਹੜਾ ਨੁਕਤਾ, ਹੁਣ ਤੁਸੀਂ ਇਸ ਲਈ ਬੁਰਾ ਨਾ ਮਨਾਇਓ ਕਿ ਜਦੋਂ ਬੰਦਾ ਸਿੰਘ ਬਹਾਦਰ ਮੈਦਾਨ ਦੇ ਵਿੱਚ ਜੂਝ ਰਿਹਾ ਸੀ ਤਾਂ ਤਲਵੰਡੀ ਸਾਬੋ ਬਾਬਾ ਦੀਪ ਸਿੰਘ ਜੀ ਜਵਾਨੀ ਦੀ ਅਵਸਥਾ ਦੇ ਵਿੱਚ ਦਸਮ ਪਾਤਸ਼ਾਹ ਜੀ ਦੇ ਹੱਥੋਂ ਖੰਡੇ ਬਾਟੇ ਦੀ ਪੌਲ ਛਕਣ ਵਾਲੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਣ ਦੇ ਲਈ ਵੱਡੀ ਸੇਵਾ ਨਿਭਾਉਣ ਵਾਲੇ ਦਮਦਮਾ ਸਾਹਿਬ ਬੈਠੇ ਸਨ। ਉਹ ਬੰਦਾ ਸਿੰਘ ਬਹਾਦਰ ਦੇ ਨਾ ਤਾਂ ਇਸ ਸਮੇਂ ਬੰਦਾ ਸਿੰਘ ਬਹਾਦਰ ਕੋਲ ਆਏ ਅਤੇ ਨਾ ਉਹ ਤੋਂ ਪਹਿਲਾਂ ਬੰਦਾ ਸਿੰਘ ਬਹਾਦਰ ਦੀਆਂ ਲੜਾਈਆਂ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ, ਜਾਂ ਫਿਰ ਇੱਥੇ ਇਤਿਹਾਸ ਚੁੱਪ ਆ, ਕੋਈ ਦੱਸ ਨਹੀਂ ਰਿਹਾ। ਪਰ ਗੱਲ ਕੀ ਹੈ, ਇਤਿਹਾਸ ਬਾਕੀ ਬੜਾ ਕੁਝ ਦੱਸਦਾ, ਪਰ ਇਹ ਗੱਲ ਨਹੀਂ ਦੱਸਦਾ। ਇਹ ਵਜ੍ਹਾ ਕੀ ਸੀ? ਹੋ ਸਕਦਾ ਹੈ ਕਿ ਦਸਮ ਪਾਤਸ਼ਾਹ ਜੀ ਨੇ ਉਹਨਾਂ ਦੀ ਡਿਊਟੀ ਗੁਰਬਾਣੀ ਦੇ ਗੁਟਕੇ ਅਤੇ ਪੋਥੀਆਂ ਲਿਖਣ ਦੇ ਲਾਈ ਹੋਵੇ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖਣ ਦੇ ਲਾਈ ਹੋਵੇ, ਜਿਹਦਾ ਸਤਿਕਾਰ ਕਰਦਿਆਂ ਬਾਬਾ ਦੀਪ ਸਿੰਘ ਜੀ ਉੱਥੇ ਨਹੀਂ ਪਹੁੰਚੇ ਅਤੇ ਆਪਣੀ ਡਿਊਟੀ ਬਾਖੂਬੀ ਨਿਭਾਉਂਦੇ ਰਹੇ। ਜਦੋਂ ਸਮਾਂ ਹਾਲਾਤ ਬਣਿਆ ਤਾਂ ਉਹਨਾਂ ਨੇ ਆਪਣੀ ਸ਼ਹਾਦਤ ਵੀ ਦੇ ਦਿੱਤੀ ਆ ਕੇ ਕਿੰਨੇ ਸਾਲਾਂ ਬਾਅਦ ਦੇ ਵਿੱਚ। ਤੇ ਦੂਜੇ ਪਾਸੇ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਬੰਦਾ ਸਿੰਘ ਬਹਾਦਰ ਕੈਦ ਹੈ। ਦਰਬਾਰ ਸਾਹਿਬ ਦਾ ਸਰਬਰਾਹ, ਮੈਨੇਜਰ, ਜਥੇਦਾਰ, ਜੋ ਸ਼ਬਦ ਉਸ ਵੇਲੇ ਹੋਣਗੇ, ਭਾਈ ਮਨੀ ਸਿੰਘ ਜੀ ਨੇ, ਸਾਰਾ ਪ੍ਰਬੰਧ ਉਹ ਕਰਦੇ ਨੇ। ਉਹਨਾਂ ਦੀ ਡਿਊਟੀ ਮਾਤਾ ਸੁੰਦਰ ਕੌਰ ਜੀ ਨੇ ਦਿੱਲੀ ਤੋਂ ਖਾਸ ਉਚੇਚਾ ਤੌਰ ਦੇ ਉੱਤੇ ਅੰਮ੍ਰਿਤਸਰ ਭੇਜਿਆ ਦਰਬਾਰ ਸਾਹਿਬ ਦਾ ਪ੍ਰਬੰਧ ਕਰਨ ਦੇ ਲਈ। ਤੇ ਉੱਥੇ ਭਾਈ ਮਨੀ ਸਿੰਘ ਜੀ ਅੱਜ ਦੇ ਕਹਿ ਲਈਏ ਵੀ ਆਪਾਂ ਜਥੇਦਾਰ ਦੇ ਇੱਕ ਵੱਡੇ ਮੈਨੇਜਰ ਦੀ ਡਿਊਟੀ ਦੇ ਉੱਤੇ ਨੇ, ਔਰ ਕਹਿੰਦੇ ਨੇ ਕਿ ਬੰਦਾ ਸਿੰਘ ਬਹਾਦਰ ਨੇ ਕਈ ਚਿੱਠੀਆਂ ਸੁਨੇਹੇ ਉਹਨਾਂ ਨੂੰ ਘੱਲੇ ਕਿ ਅਸੀਂ ਇੱਥੇ ਗੜ੍ਹੀ ਵਿੱਚ ਕੈਦ ਹੋਏ ਹੋਏ ਹਾਂ, ਸਾਨੂੰ ਮਦਦ ਭੇਜੋ, ਤੇ ਭਾਈ ਮਨੀ ਸਿੰਘ ਮਦਦ ਨਹੀਂ ਭੇਜ ਸਕੇ। ਇਹ ਸਵਾਲ ਹੈ ਸਾਡੇ ਸਾਹਮਣੇ, ਕਿਉਂ ਨਹੀਂ ਭੇਜ ਸਕੇ? ਕਦੀ ਪੰਥ ਨੇ ਸੋਚਣ ਦੀ ਚਿੰਤਾ ਨਹੀਂ ਕੀਤੀ। ਹੁਣ ਉਹਦੀ ਵਜ੍ਹਾ ਲੱਭਣੀ ਚਾਹੀਦੀ ਹੈ। ਜਾਂ ਤੇ ਇਹ ਤੇ ਆਪਾਂ ਕਹਿ ਨਹੀਂ ਸਕਦੇ ਕਿ ਲੜਨ ਮਰਨ ਤੋਂ ਭਾਈ ਮਨੀ ਸਿੰਘ ਡਰਦਾ ਸੀ, ਜਿਹਦੀਆਂ ਪੰਜ ਪੁਸ਼ਤਾਂ ਸ਼ਹੀਦੀ ਨਾਲ ਜੁੜੀਆਂ ਹੋਈਆਂ ਨੇ, ਪਰਿਵਾਰ ਦੇ 70-80 ਜੀਅ ਉਹਨਾਂ ਦੇ ਸ਼ਹਾਦਤਾਂ ਦਾ ਜਾਮ ਪੀਂਦੇ ਆ ਰਹੇ ਨੇ। ਉਹਨਾਂ ਦੇ ਉੱਤੇ ਇਹ ਤਾਂ ਨਹੀਂ ਕਹਾਂਗੇ ਕਿ ਉਹ ਲੜਾਈ ਤੋਂ ਟਲਦੇ ਸਨ, ਜਾਂ ਕਹਾਂਗੇ ਕਿ ਹਕੂਮਤ ਦਾ ਘੇਰਾ ਹੀ ਐਡਾ ਵਿਸ਼ਾਲ ਸੀ ਕਿ ਉਹਨਾਂ ਨੂੰ ਉਹਨਾਂ ਦੀ ਪੇਸ਼ ਹੀ ਨਹੀਂ ਜਾਣ ਦਿੱਤੀ, ਜਾਂ ਕਹਾਂਗੇ ਕਿ ਪੰਥ ਦਾ ਉਹ ਹਿੱਸਾ ਉਹਨਾਂ ਦੇ ਕਹਿਣੇ ਵਿੱਚ ਨਹੀਂ ਸੀ, ਉਹਨਾਂ ਦੀ ਗੱਲ ਨਹੀਂ ਸੀ ਮੰਨ ਰਿਹਾ, ਜਾਂ ਫਿਰ ਇਹ ਕਹਾਂਗੇ ਕਿ ਬੰਦਾ ਸਿੰਘ ਬਹਾਦਰ ਦੀ ਜਿਹੜੀ ਆ ਸ਼ਖਸੀਅਤ ਨੂੰ ਹਕੂਮਤ ਨੇ ਇੰਨੀ ਧੁੰਦਲੀ, ਇੰਨਾ ਕੁਝ ਗਲਤ ਪ੍ਰਚਾਰ ਕਰਕੇ, ਜਿਹਨੂੰ ਆਪਾਂ ਕਰੈਕਟਰ ਅਸੈਸੀਨੇਸ਼ਨ ਅੱਜ ਦੀ ਭਾਸ਼ਾ ਵਿੱਚ ਕਹਿੰਦੇ ਹਾਂ, ਕਿ ਇੰਨਾ ਬਦਨਾਮ ਕਰ ਦਿੱਤਾ ਸੀ ਕਿ ਕੋਈ ਤਵੱਜੋ ਨਹੀਂ ਦਿੱਤੀ ਗਈ।
ਅੱਜ ਇਹ ਤੇ ਪਤਾ ਲੱਗ ਗਿਆ ਕਿ ਜਿਹੜੀ ਚਿੱਠੀ ਮਾਤਾ ਸੁੰਦਰ ਕੌਰ ਜੀ ਦੇ ਵੱਲੋਂ ਇੱਕ ਚਿੱਠੀ ਲਿਖਵਾਈ ਗਈ ਦਾ ਜ਼ਿਕਰ ਆਉਂਦਾ ਕਈ ਵਾਰੀ ਕਿ ਇੱਕ ਚਿੱਠੀ ਪੰਥ ਦੇ ਨਾਂ ਤੇ ਲਿਖਵਾਈ ਗਈ ਕਿ ਬੰਦਾ ਸਿੰਘ ਦਾ ਸਾਥ ਨਾ ਦਿੱਤਾ ਜਾਵੇ, ਉਹ ਆਪਣੇ ਆਪ ਨੂੰ ਗੁਰੂ ਕਹਾਉਂਦਾ ਹੈ। ਤੇ ਉਹਦੇ ਵਿੱਚ ਇਹ ਪਤਾ ਲੱਗ ਗਿਆ ਕਿ ਉਹਦੀ ਕਾਰਬਨ ਡੇਟਿੰਗ ਹੋਈ ਆ ਤੇ ਉਹ ਚਿੱਠੀ ਜਿਹੜੀ ਹੈ ਉਹਨਾਂ ਦਿਨਾਂ ਦੀ ਨਹੀਂ, ਉਹ ਚਿੱਠੀ ਕਿਤੇ ਬਾਅਦ ਦੇ ਵਿੱਚ ਪਲਾਂਟ ਕੀਤੀ ਗਈ ਹੈ। ਉਹ ਹੋਰ ਚਿੱਠੀ ਆ, ਉਹ ਆਪਣੀ ਕਿਸੇ ਨੇ ਦੋਖੀ ਨੇ ਲਿਖ ਕੇ ਰੱਖ ਦਿੱਤੀ ਆ, ਲੇਕਿਨ ਉਹ ਚਿੱਠੀ ਮਾਤਾ ਜੀ ਵੱਲੋਂ ਲਿਖੀ ਹੋਈ ਨਹੀਂ ਆ। ਪਰ ਇਹਦਾ ਮਤਲਬ ਚਾਹੇ ਕੋਈ ਵਰਬਲੀ ਸਟੇਟਮੈਂਟ ਆਈ ਹੋਵੇ, ਕੁਝ ਨਾ ਕੁਝ ਤਾਂ ਹੋਇਆ ਜਿਹਦੇ ਕਰਕੇ ਬੰਦਾ ਸਿੰਘ ਬਹਾਦਰ ਦੀ ਜੋ ਮਦਦ ਕਰਨੀ ਬਣਦੀ ਸੀ, ਭਾਈ ਮਨੀ ਸਿੰਘ ਜੀ ਨਹੀਂ ਕਰ ਸਕੇ। ਜਾਂ ਸਪਸ਼ਟ ਤੌਰ ਦੇ ਉੱਤੇ ਸਾਨੂੰ ਮੰਨਣਾ ਪਊ ਕਿ ਹਕੂਮਤ ਏਡੀ ਜ਼ਬਰ ਜਾਬਰ ਸੀ ਕਿ ਉਹਨਾਂ ਨੇ ਹਿੱਲਣੇ ਨਹੀਂ ਦਿੱਤਾ। ਜਿੱਦਾਂ ਕਿ 1984 ਦੇ ਵਿੱਚ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਤੇ ਉਸ ਵਕਤ ਪੰਜਾਬ ਨੂੰ ਸਾਰੀ ਫੌਜ ਭੇਜ ਕੇ ਇੱਕ ਇੱਕ ਪਿੰਡ ਵਿੱਚ ਉਹਨਾਂ ਨੂੰ ਬੰਨ੍ਹ ਲਿਆ ਤੇ ਕੋਈ ਜਾ ਹੀ ਨਹੀਂ ਸਕਿਆ ਉੱਥੇ। ਕੁਛ ਤੇ ਹਾਲਾਤ ਹੋਣਗੇ, ਇਹਨਾਂ ਦੇ ਜਵਾਬ ਜਿਹੜੇ ਨੇ। ਸੋ ਅੱਜ ਦੇ ਹਾਲਾਤਾਂ ਦੇ ਵਿੱਚ ਆਪਾਂ ਜਿਹੜੇ ਅੱਜ ਦੇ ਹਾਲਾਤ ਬਣੇ ਹੋਏ ਨੇ, ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਇਹ ਕਹਿੰਦਾ ਸੀ ਕਿ ਜੇ ਦੋ ਚਾਰ ਸਿੰਘ ਸ਼ਹੀਦ ਹੋ ਗਏ ਤਾਂ ਕਿਤੇ ਮੱਸਿਆ ਲੱਗਣੋਂ ਹਟ ਜਾਣੀ ਆ, ਔਰ ਉਹਨੇ ਇਹ ਬੜੇ ਧੜੱਲੇਦਾਰ ਸ਼ਬਦ ਬੋਲੇ ਸਨ ਤੇ ਇਹ ਬਿਲਕੁਲ ਦਰੁਸਤ ਆ। ਸੋ ਅੰਮ੍ਰਿਤਪਾਲ ਇਹ ਤਾਂ ਨਹੀਂ ਕਿ ਉਹਨੂੰ ਇਤਿਹਾਸ ਦਾ ਨਹੀਂ ਪਤਾ, ਇਹ ਨਹੀਂ ਗੱਲ ਹੈ, ਇਤਿਹਾਸ ਜਾਣਦਾ ਹੈ। ਔਰ ਵੱਡੇ ਵੱਡੇ ਜਿਹੜੇ ਆ ਖੱਬੀ ਖਾਨ ਨੇ, ਉਹਨਾਂ ਨੂੰ ਡਿਬੇਟ ਦੇ ਵਿੱਚ ਉਹ ਉਹਨਾਂ ਦੀ ਵਾਹ ਪੇਸ਼ ਨਹੀਂ ਜਾਣ ਦਿੰਦਾ। ਕਿਸੇ ਦੀ ਜੁਰਤ ਨਹੀਂ ਤੇ ਉਹਦੇ ਨਾਲ ਦੁਸ਼ਮਣੀ ਵੀ ਇਸੇ ਕਰਕੇ ਸਹੇੜੀ ਜਾ ਰਹੀ ਆ ਕਿ ਉਹਦੇ ਨਾਲ ਫੇਸ ਟੂ ਫੇਸ ਬਹਿ ਕੇ ਗੱਲ ਕਰਨ ਦੀ ਕਿਸੇ ਵਿੱਚ ਮਜਾਲ ਨਹੀਂ ਹੈ। ਤੇ ਅੰਮ੍ਰਿਤਪਾਲ ਅੱਜ ਮਰਨ ਕੰਢੇ ਪਿਆ, ਇਹ ਇੱਕ ਤਰ੍ਹਾਂ ਦੇ ਨਾਲ ਉਹ ਘੇਰੇ ਦੇ ਵਿੱਚ ਆਇਆ ਹੋਇਆ ਕਹਿ ਲਈਏ, ਜੇਲ੍ਹ ਆ, ਘੇਰਾ ਹੀ ਆ ਇਹ ਵੀ, ਜੇਲ੍ਹ ਦੇ ਵਿੱਚੋਂ ਨਿਕਲਿਆ ਨਹੀਂ ਜਾ ਸਕਦਾ ਇਨ ਬਿਨ ਉਸੇ ਤਰ੍ਹਾਂ ਜਿਸ ਤਰ੍ਹਾਂ ਬੰਦਾ ਸਿੰਘ ਬਹਾਦਰ ਹੋਣਾਂ ਤੋਂ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ ਨਹੀਂ ਸੀ ਨਿਕਲਿਆ ਜਾ ਸਕਦਾ। ਸੋ ਇਹ ਮਤ ਸਮਝਿਓ ਕਿ ਮੈਂ ਬੰਦਾ ਸਿੰਘ ਬਹਾਦਰ ਨਾਲ ਅੰਮ੍ਰਿਤਪਾਲ ਦੀ ਤੁਲਨਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਹੋ ਹੀ ਨਹੀਂ ਸਕਦੀ। ਅੰਮ੍ਰਿਤਪਾਲ ਵਰਗੇ ਕਿੰਨੇ ਹੀ, ਆਪਾਂ ਇਸ ਵਿਸ਼ੇ ਤੇ ਹੀ ਨਾ ਸੋਚੀਏ, ਕਿੱਥੇ ਬੰਦਾ ਸਿੰਘ ਬਹਾਦਰ ਤੇ ਕਿਸੇ ਦੀ ਤੁਲਨਾ ਨਹੀਂ ਹੋ ਸਕਦੀ। ਹਾਲਾਤਾਂ ਦੀ ਤੁਲਨਾ ਜਿਹੜੇ ਆ ਸਰਕਮਸਟੈਂਸ ਨੇ, ਸਿਚੁਏਸ਼ਨ ਆ, ਮੈਂ ਉਹਦੀ ਤੁਲਨਾ ਕਰ ਰਿਹਾ ਕਿ ਉਹਦੇ ਵਿੱਚ ਇਹ ਆਪਾਂ ਨੂੰ ਜਾਣ ਲੈਣਾ ਚਾਹੀਦਾ ਕਿ ਜਿਹੜੀ ਆ ਜੇ ਹਕੂਮਤ ਬੰਦਾ ਸਿੰਘ ਬਹਾਦਰ ਵਰਗਿਆਂ ਨੂੰ ਬਦਨਾਮ ਕਰ ਸਕਦੀ ਹੈ ਤੇ 200 ਸਾਲ ਤੱਕ ਪੰਥ ਦੇ ਵਿੱਚ ਬਦਨਾਮ ਕੰਟੀਨਿਊਲੀ ਰੱਖ ਸਕਦੀ ਹੈ, ਤੇ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਲੀਡਰ ਹੋਵੇ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਤੁਹਾਡੇ ਸਾਹਮਣੇ ਦੀਆਂ ਗੱਲਾਂ ਨੇ, ਕਿਵੇਂ ਕਿਵੇਂ ਕਿਉਂ ਕੋਈ ਕਿਹੜੇ ਕਿਹੜੇ ਤਰੀਕੇ ਦੀ ਵਰਤੇ। ਆ ਕਮਿਊਨੀਕੇਸ਼ਨ ਦਾ ਐਡਾ ਸਫਲ ਯੁੱਗ ਆ, ਇਹਦੇ ਵਿੱਚ ਵੀ ਕੀ ਕੀ ਨਹੀਂ ਪ੍ਰਚਾਰ ਹੋਇਆ ਕਿ ਦਰਬਾਰ ਸਾਹਿਬ ਦੀਆਂ ਉਹਦੀਆਂ ਭੋਰਿਆਂ ਦੇ ਵਿੱਚੋਂ, ਪਰਿਕਰਮਾ ਦੇ ਕਮਰਿਆਂ ਦੇ ਵਿੱਚੋਂ ਕੀ ਕੀ ਫੜਿਆ ਗਿਆ, ਆਪਾਂ ਨੂੰ ਪਤਾ ਹੀ ਹੈ। ਤੇ ਅੱਜ ਕਿਸੇ ਵੀ ਲੀਡਰ ਨੂੰ ਜਾਂ ਕਿਸੇ ਵੀ ਜਰਨੈਲ ਨੂੰ ਬਦਨਾਮ ਕਰਨਾ ਹਕੂਮਤਾਂ ਦੇ ਕੋਈ ਬਹੁਤੀ ਦੂਰ ਦੀ ਗੱਲ ਨਹੀਂ। ਸਾਡਾ ਕਸੂਰ ਹੈ ਕਿ ਅਸੀਂ ਉਸ ਉਹ ਜਿਹੜਾ ਪ੍ਰਚਾਰ ਹੁੰਦਾ ਹੈ, ਭੰਡੀ ਪ੍ਰਚਾਰ, ਅਸੀਂ ਉਹਦੇ ਵਿੱਚ ਕੈਦ ਹੋ ਜਾਂਦੇ ਹਾਂ। ਪੰਥ ਦੇ ਦੋ ਵੱਡੇ ਰੂਪ ਨੇ। ਇੱਕ ਪੰਥ ਦਾ ਰੂਪ ਹੈ ਜਿਹੜਾ ਗੁਰੂ ਨੂੰ ਅਪਣਾਇਆ ਹੋਇਆ, ਉਹ ਕਿਸੇ ਪ੍ਰਚਾਰ ਦੀ ਪਕੜ ਦੇ ਵਿੱਚ ਨਹੀਂ ਆਉਂਦਾ, ਪਰ ਉਹ ਇੰਨਾ ਕਮਜ਼ੋਰ ਤੇ ਇੰਨਾ ਛੋਟਾ ਆ ਉਹਦੀ ਗਿਣਤੀ ਕਿ ਉਹਦੀ ਵਾਹ ਪੇਸ਼ ਨਹੀਂ ਚੱਲਦੀ। ਉਹ ਚਾਹੁੰਦਾ ਆ ਗੁਰਦਾਸ ਨੰਗਲ ਪਹੁੰਚਣਾ, ਲੇਕਿਨ ਉਹ ਏਡੀ ਵੱਡੀ ਗਿਣਤੀ ਨਹੀਂ ਹੈ, ਲੱਖਾਂ ਦੇ ਵਿੱਚ ਨਹੀਂ ਹੈਗਾ ਕਿ ਗੁਰਦਾਸ ਨੰਗਲ ਦੀ ਗੜ੍ਹੀ ਦੇ ਉੱਤੇ ਅਟੈਕ ਕਰ ਦੇਵੇ ਤੇ ਬੰਦਾ ਸਿੰਘ ਨੂੰ ਛੁਡਾ ਲਵੇ। ਦੂਜਾ ਪੰਥ ਇਹ ਹੈਗਾ, ਉਹ ਜਿਹੜਾ ਕਲੇਮ ਕਰਦਾ, ਐਕਚੁਅਲੀ ਉਹ ਪੰਥ ਹੈ ਨਹੀਂ। ਉਹ ਇੱਕ ਸੋਸ਼ਲ ਵਰਕਰ ਆ, ਪਿੱਛੇ ਜਿਹੇ ਤੁਸੀਂ ਜਾਣਦੇ ਹੋਣਗੇ ਭਾਨਾ ਸਿੱਧੂ ਕਰਕੇ, ਉਹਦੀ ਗ੍ਰਿਫਤਾਰੀ ਦੇ ਸਬੰਧ ਦੇ ਵਿੱਚ ਤਾਂ 2 ਲੱਖ ਦੀ ਗਿਣਤੀ ਦੇ ਵਿੱਚ ਇਕੱਠ ਹੋ ਸਕਦਾ। ਉਹਨੂੰ ਛਡਾਉਣ ਦੇ ਲਈ ਸਰਕਾਰ ਨੇ ਥੋੜ੍ਹਾ ਜਿਹਾ ਜ਼ਬਰ ਕੀਤਾ, ਕੋਈ ਜ਼ਿਆਦਾ ਨਹੀਂ, ਉਹਨੂੰ ਚੈਲੰਜ ਕੀਤਾ ਉਹਨਾਂ ਨੇ, ਪੰਥ ਨੇ। ਲੇਕਿਨ ਉਹ ਪੰਥ ਹੋਰ ਆ, ਉਹ ਉਹ ਪੰਥ ਆ ਜਿਹੜਾ ਜਥੇਦਾਰਾਂ ਦੀਆਂ ਪਦਵੀਆਂ ਤੇ ਬੈਠਾ, ਸੰਸਥਾਵਾਂ ਦੇ ਮੁਖੀਆਂ ਦੇ ਰੂਪ ਦੇ ਵਿੱਚ ਬੈਠਾ, ਬਹੁਤ ਵੱਡਾ ਸਰਮਾਇਆ ਪੰਥ ਦਾ ਉਹ ਸਾਂਭ ਕੇ ਬੈਠਾ, ਲੇਕਿਨ ਉਹ ਕਰ ਕੁਛ ਨਹੀਂ ਰਿਹਾ, ਉਹ ਫਰੂਟ ਨਹੀਂ ਦੇ ਰਿਹਾ। ਸਿਰਫ ਉਹ ਉਹਦੇ ਉੱਤੇ ਇੱਕ ਡਿਪਰਾਈਵ ਆਫ ਕਰਨ ਦੇ ਲਈ, ਗੁਰੂ ਦੇ ਪ੍ਰਣਾਏ ਹੋਏ ਪੰਥ ਨੂੰ ਵਾਂਝਾ ਰੱਖਣ ਦੇ ਲਈ ਉਹ ਸਾਰੇ ਵਸੀਲਿਆਂ ਦੇ ਉੱਤੇ ਕਬਜ਼ ਹੋਇਆ ਬੈਠਾ। ਸੋ ਉਹ ਪੰਥ ਜਿਹੜਾ ਆ, ਉਹ ਵੱਡੀ ਗਿਣਤੀ ਦੇ ਵਿੱਚ ਆ ਤੇ ਉਹ ਆਪਣੇ ਆਪ ਨੂੰ ਕਲੇਮ ਕਰਦਾ। ਐਕਚੁਅਲੀ ਜਦੋਂ ਗੁਰਦਾਸ ਨੰਗਲ ਦੇ ਵਿੱਚ ਲੋੜ ਪੈਂਦੀ ਆ ਤੇ ਉਦੋਂ ਭਾਈ ਮਨੀ ਸਿੰਘ ਵਰਗਾ ਇੱਕ ਵੱਡਾ ਯੋਧਾ ਤੇ ਵਿਦਵਾਨ ਪੁਰਸ਼ ਵੀ, ਜਿਹੜਾ ਦਸਾਂ ਪਾਤਸ਼ਾਹੀ ਦੇ ਸਦਾ ਅੰਗ ਸੰਗ ਰਹਿਣ ਵਾਲਾ ਵੀ ਮਾਯੂਸ ਹੋ ਜਾਂਦਾ, ਉੱਥੇ ਕੋਈ ਮਦਦ ਪਹੁੰਚਾਈ ਨਹੀਂ ਜਾ ਸਕਦੀ। ਕੀ ਬੀਤਿਆ ਹੋਵੇਗਾ ਭਾਈ ਮਨੀ ਸਿੰਘ ਜੀ ਦੇ ਉੱਤੇ ਜਦੋਂ ਬੰਦਾ ਸਿੰਘ ਬਹਾਦਰ ਦੀਆਂ ਚਿੱਠੀਆਂ ਆਈਆਂ ਹੋਣਗੀਆਂ, ਸੁਨੇਹੇ ਆਏ ਹੋਣਗੇ ਕਿ ਜਥੇਦਾਰ ਜੀ ਮਦਦ ਭੇਜੋ, ਉਹ ਕੁਝ ਨਹੀਂ ਸੀ ਕਰ ਸਕੇ, ਮਾਯੂਸ ਤੇ ਹੋਏ ਹੋਣਗੇ। ਸੋ ਉਹ ਜਿਹੜੇ ਹਾਲਾਤ ਨੇ, ਮੈਂ ਤੁਹਾਡੇ ਸਾਹਮਣੇ ਸੀਮਤ ਸ਼ਬਦਾਂ ਦੇ ਵਿੱਚ, ਕਿਉਂਕਿ ਜ਼ਿਆਦਾ ਲੰਬੀ ਵੀਡੀਓ ਨਹੀਂ ਮੈਂ ਬਣਾਉਣੀ ਚਾਹੁੰਦਾ, ਤੁਹਾਡੇ ਸਭ ਸਬੰਧ ਵਿੱਚ ਮੈਂ ਇਹੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਕਿ ਪੰਥ ਨੂੰ ਇਹਨਾਂ ਤੇ ਕੋਲੋਂ ਬੜਾ ਕੁਝ ਸਿੱਖਣ ਦੀ ਲੋੜ ਹੈ। ਉਸ ਵੱਡਾ ਜਿਹੜਾ ਪੰਥ ਦਾ ਇੱਕ ਵੱਡਾ ਹਿੱਸਾ ਜਿਹੜਾ ਕਿ ਦੁਸ਼ਮਣਾਂ ਦੇ ਨਾਲ ਰਲ ਚੁੱਕਾ ਹੈ, ਸੋ ਉਹਦੇ ਨਾਲ ਉਹਦੀ ਪਰਵਾਹ ਕੀਤਿਆਂ ਵੀ ਨਹੀਂ ਸਰਦਾ। ਤੁਹਾਡੀ ਕਦਮਾਂ ਦੇ ਨੂੰ ਰੱਸੇ ਪਾਉਣ ਦੇ ਲਈ, ਜਿਹਨੂੰ ਆਪਾਂ ਲੈਗ ਪੁਲਿੰਗ ਕਹਿੰਦੇ ਹਾਂ, ਉਹ ਬਹੁਤ ਵੱਡਾ ਰੋਲ ਪਲੇ ਕਰ ਰਿਹਾ। ਸੋ ਤੁਸੀਂ ਆਪਣੇ ਆਪ ਨੂੰ ਪਛਾਣੋ, ਉਸ ਛੋਟੇ ਜਿਹੇ ਗਰੀਬੜੇ ਪੰਥ, ਹੁਣ ਗਰੀਬੜੇ ਤੇ ਵੀ ਕਿਸੇ ਨੇ ਇਤਰਾਜ਼ ਕਰ ਲੈਣਾ, ਉਸ ਗਰੀਬੜੇ ਪੰਥ ਦੇ ਬਾਰੇ ਸੋਚੋ ਕਿ ਤੁਹਾਡੀ ਜਿਹੜੀ ਆ, ਤੁਹਾਡਾ ਭਵਿੱਖ ਆ, ਇਹ ਬਲੀ ਦੇ ਬੂਥੇ ਹਕੂਮਤਾਂ ਦੇ ਹੱਥਾਂ ਦੇ ਵਿੱਚ ਵੀ ਜਕੜਿਆ ਹੋਇਆ ਤੇ ਹਕੂਮਤਾਂ ਦੇ ਬਣਾਏ ਹੋਏ ਉਸ ਨਕਲੀ ਪੰਥ ਦੇ ਹੱਥਾਂ ਦੇ ਵਿੱਚ ਵੀ ਜਕੜਿਆ ਹੋਇਆ। ਤੁਸੀਂ ਆਪਣਾ ਸਰਵਾਈਵਲ ਕਿੱਦਾਂ ਲੱਭਣਾ, ਇਹ ਤੁਹਾਡੇ ਸਾਹਮਣੇ ਇੱਕ ਵੱਡਾ ਚੈਲੰਜ ਹੈ, ਸਮੇਂ ਦੀ ਇੱਕ ਚੁਣੌਤੀ ਹੈ। ਸੋ ਇਹਨਾਂ ਸ਼ਬਦਾਂ ਨਾਲ ਹੀ ਦਾਸ ਖਿਮਾ ਦਾ ਜਾਚਕ ਹੈ। ਕੋਈ ਵੀ ਗੱਲਬਾਤ ਨਾ ਮੈਂ ਕਿਸੇ ਨੂੰ ਕਿਸੇ ਨਾਲ ਕੰਪੇਅਰ ਕਰਨ ਦਾ ਯਤਨ ਕੀਤਾ ਤੇ ਨਾ ਹੀ ਜਾਣਬੁੱਝ ਕੇ ਕਿਸੇ ਨੂੰ ਕੋਈ ਮੈਂ ਗੱਲ ਲਾ ਕੇ ਕੀਤੀ ਆ। ਸੋ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।